ਤਾਰਨ ਤਾਰਨ ਵਸਨੀਕਾਂ ਨੇ ਆਮ ਆਦਮੀ ਪਾਰਟੀ ਨੂੰ ਉਤਾਰ ਦਿੱਤਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮਿਤ ਸੰਧੂ ਇਸ ਸੀਟ ਨੂੰ ਕੱਢਣ ਦੇ ਵਿੱਚ ਕਾਮਯਾਬ ਰਹੇ ਨੇ ਪਹਿਲਾ ਤਿੰਨ ਵਾਰ ਉਹ ਐਮਐਲਏ ਰਹੇ ਸੀ ਤੇ ਇਸ ਵਾਰ ਚੌਥੀ ਬਾਰ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਵੰਡ ਦੇ ਵਿੱਚ ਕਾਮਯਾਬ ਰਹੇ ਨੇ ਹਾਲਾਂਕਿ ਸਿਆਸਤ ਦੇ ਵਿੱਚ ਜਾਂ ਇਸ ਸਰਕਾਰ ਦੇ ਵਿੱਚ ਇਸ ਸੀਟ ਦਾ ਕੋਈ ਬਹੁਤਾ ਫਰਕ ਨਹੀਂ ਪੈਣਾ ਪਰ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਸੀਟ ਨਾਲ ਵੱਡਾ ਫਰਕ ਪਵੇਗਾ ਕਿਉਂਕਿ ਦੋ ਬਹੁਤ ਇੰਟਰਸਟਿੰਗ ਫੈਕਟ ਇਸ ਦੇ ਵਿੱਚੋਂ ਸਾਹਮਣੇ ਆਏ ਨੇ ਇੱਕ ਤਾਂ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਉੱਭਰਿਆ ਕਿਉਂਕਿ ਪਿਛਲੀਆਂ ਭਾਵੇਂ ਲੋਕ ਸਭਾ ਹੋਣ ਭਾਵੇਂ ਵਿਧਾਨ ਸਭਾ ਹੋਣ ਉਹਨਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਅਕਾਲੀ ਦਲ ਨਹੀਂ ਕਰ ਪਾਇਆ ਪਰ ਇਸ ਵਾਰ ਅਕਾਲੀ ਦਲ ਦੂਜੇ ਸਥਾਨ ਤੇ ਰਹਿਣ ਦੇ ਵਿੱਚ ਕਾਮਯਾਬ ਰਿਹਾ ਤੇ ਇਸ ਤੋਂ ਇਲਾਵਾ ਪੰਥਿਕ ਧਿਰਾਂ ਦੇ ਉਮੀਦਵਾਰ ਮਨਦੀਪ ਸਿੰਘ ਖਾਲਸਾ ਨੂੰ ਵੀ ਚੰਗੀਆਂ ਵੋਟਾਂ ਪਈਆਂ ਨੇ ਤੇ ਚੰਗੀਆਂ ਵੋਟਾਂ ਲਜਾਣ ਤੋਂ ਬਾਅਦ ਨਵੇਂ-ਨਵੇਂ ਸਮੀਕਰਨ ਬਣ ਰਹੇ ਨੇ ਕਿ ਅਕਾਲੀ ਦਲ ਵਾਰਿਸ ਗਿਆਨੀ ਤੜਾ ਇਹ ਬੀਜੇਪੀ ਦੇ ਨਾਲ ਗਠਜੋੜ ਕਰ ਸਕਦੇ ਨੇ ਕਿਉਂਕਿ ਇਸ ਦੇ ਪਿੱਛੇ ਦਾ ਕਾਰਨ ਇਹ ਹੋ ਸਕਦਾ ਕਿਉਂਕਿ ਜਿਹੜੇ ਪੁਨਰਸੁਰਜੀਤ ਅਕਾਲੀ ਦਲ ਦੇ ਨੇ ਉਹਨਾਂ ਦੇ ਸਬੰਧ ਭਾਜਪੀ ਦੇ ਨਾਲ ਚੰਗੇ ਰਹੇ ਨੇ ਦਿੱਲੀ ਦੇ ਨਾਲ ਚੰਗੇ ਸਬੰਧ ਉਹਨਾਂ ਦੇ ਮੰਨੇ ਜਾਂਦੇ ਨੇ ਉਸ ਤੋਂ ਬਾਅਦ ਹੋ ਸਕਦਾ ਕਿਉਂਕਿ ਅਕਾਲੀ ਦਲ ਬਾਦਲ ਅਤੇ ਮਨਦੀਪ ਸਿੰਘ ਖਾਲਸਾ ਦੇ ਵੋਟਾਂ ਦਾ ਕੋਈ ਬਹੁਤਾ ਅੰਤਰ ਨਹੀਂ ਰਿਹਾ ਉਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ 27 ਤੋਂ ਪਹਿਲਾਂ ਨਵੇਂ ਸਮਿਕਰਨ ਸਿਆਸਤ ਦੇ ਵਿੱਚ ਉੱਭਰ ਸਕਦੇ ਨੇ ਤੇ ਤਰਨਤਾਰਨ ਵਸਨੀਕਾਂ ਨੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੀ ਸਰਕਾਰ ਵੱਲੋਂ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਉਹਨਾਂ ਦੇ ਉੱਤੇ ਮੋਹਰ ਲਾ ਦਿੱਤੀ ਹੈ ਪਰ ਪੰਥੇਕ ਧਿਰਾਂ ਵੀ ਪੱਭਾਂ ਪਾਰਨੇ ਕਿਉਂਕਿ ਅਕਾਲੀ ਦਲ ਬਾਦਲ ਜਿਹੜਾ ਕਿ ਲਗਾਤਾਰ ਹਾਸ਼ੀਏ ਤੇ ਚੱਲ ਰਿਹਾ ਸੀ ਉਹਨਾਂ ਦੇ ਵਰਕਰਾਂ ਦੇ ਵਿੱਚ ਉਹਨਾਂ ਦੇ ਪ੍ਰਧਾਨ ਦੇ ਵਿੱਚ ਇੱਕ ਨਵੀਂ ਜਾਨ ਫੂਕ ਦਿੱਤੀ ਹੈ ਕਿਉਂਕਿ ਪੰਥੇਕ ਹਲਕੇ ਦੇ ਵਿੱਚ ਚੰਗਾ ਪ੍ਰਦਰਸ਼ਨ ਇਹਨਾਂ ਦੇ ਲਈ ਸ਼ੁਭ ਸੰਕੇਤ ਮੰਨਿਆ ਜਾ ਸਕਦਾ ਹੈ 27 ਦੀ ਇਲੈਕਸ਼ਨ ਦੇ ਵਿੱਚ ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਜੇਕਰ ਇਸ ਇਲੈਕਸ਼ਨ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਅਕਾਲੀ ਦਲ ਨਹੀਂ ਕਰ ਸਕਿਆ ਤਾਂ ਉਹਨਾਂ ਦੇ ਪੱਲੇ ਕੁਝ ਨਹੀਂ ਪੈਣਾ ਪਰ ਦੋ ਜਿਹੜੇ ਰਾਉਂਡ ਪਹਿਲੇ ਸ਼ੁਰੂਆਤੀ ਰਾਉਂਡ ਸੀ ਉਹਨਾਂ ਦੇ ਵਿੱਚ ਅਕਾਲੀ ਦਲ ਨੇ ਚੰਗਾ ਪ੍ਰਦਰਸ਼ਨ ਕੀਤਾ ਤੇ ਚੰਗੇ ਪ੍ਰਦਰਸ਼ਨ ਤੋਂ ਬਾਅਦ ਉਹ ਹਾਲਾਂਕਿ ਦੂਜੇ ਸਥਾਨ ਤੇ ਰਹੇ ਪਰ ਮਨਦੀਪ ਸਿੰਘ ਖਾਲਸਾ ਤੇ ਅਕਾਲੀ ਦਲ ਬਾਦਲ ਦੇ ਸੁਖਵਿੰਦਰ ਕੌਰ ਰੰਧਾਵਾ ਸੀ ਉਹਨਾਂ ਦੇ ਵਿੱਚ ਕੋਈ ਬਹੁਤਾ ਵੱਡਾ ਅੰਤਰ ਨਹੀਂ ਰਿਹਾ ਪਰ ਇਹ ਸਭ ਦੇ ਬਾਵਜੂਦ ਕਾਂਗਰਸ ਜਿਹੜੀ ਉਹਨਾਂ ਦਾ ਪ੍ਰਦਰਸ਼ਨ ਕਿਤੇ ਨਾ ਕਿਤੇ ਨਿਰਾਸ਼ਾਜਨਕ ਰਿਹਾ ਹਾਲਾਂਕਿ ਉਹਨਾਂ ਦੇ ਉਮੀਦਵਾਰ ਤੇ ਵੀ ਸਵਾਲ ਉੱਠੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਕਮਜ਼ੋਰ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਆ ਪਰ ਚੰਗਾ ਆਧਾਰ ਮੰਨਿਆ ਜਾਂਦਾ ਸੀ ਕਿ ਕਰਨਵੀਰ ਸਿੰਘ ਜਿਹੜੇ ਵਰਜ ਨੇ ਉਹਨਾਂ ਦਾ ਚੰਗਾ ਆਧਾਰ ਹੈ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਸੀ ਤੇ ਕਾਂਗਰਸ ਇਸ ਇਲੈਕਸ਼ਨ ਨੂੰ ਸੈਮੀਫਾਈਨਲ ਕੈਰੀ ਸੀ ਪਰ ਇਸ ਸੈਮੀਫਾਈਨਲ ਦੇ ਵਿੱਚ ਬੁਰੀ ਤਰ੍ਹਾਂ ਪਛੜਦੀ ਹੋਈ ਦਿਖਾਈ ਦਿੱਤੀ ਤੇ ਬੀਜੇਪੀ ਆਪਣੀ ਜਿਹੜੀ ਜਦੋਜਹਿਦ ਕਰਦੀ ਦਿਖਾਈ ਦਿੱਤੀ ਆ ਹਾਲਾਂਕਿ ਬੀਜੇਪੀ ਲਗਾਤਾਰ ਦਾਵਾ ਕਰਦੀ ਹੈ ਕਿ ਅਸੀਂ ਪੰਜਾਬ ਦੀਆਂ ਸਾਰੀਆਂ ਵਿਧਾਨ ਸਭਾ ਸੀਟਾਂ ਤੇ ਇਕੱਲੇ ਚੋਣ ਮੈਦਾਨ ਦੇ ਵਿੱਚ ਉਤਰਾਂਗੇ ਪਰ ਅਜੇ ਹੀ ਸੰਭਾਵਨਾ ਹੁਣ ਘੱਟੀ ਲੱਗਦੀ ਹੈ ਕਿਉਂਕਿ ਬਹੁਤ ਸਾਰੇ ਹਲਕੇ ਨੇ ਜਿੱਤੇ ਪੰਥਕ ਵੋਟ ਮੰਨੀ ਜਾਂਦੀ ਆ ਖਾਸ ਤੌਰ ਤੇ ਜਿੱਥੇ ਸਿੱਖ ਵੋਟ ਨੇ ਜਿਹੜੀ ਬਹੁ ਗਿਣਤੀ ਦੇ ਵਿੱਚ ਆ ਪੰਥਕ ਵੋਟ ਆ ਉੱਥੇ ਭਾਜਪਾ ਦੇ ਲਈ ਇਕੱਲਿਆਂ ਚੋਣ ਮੈਦਾਨ ਦੇ ਵਿੱਚ ਉਤਰਨਾ ਬਹੁਤ ਮੁਸ਼ਕਲ ਹੋ ਸਕਦਾ ਤੇ ਦੂਜੇ ਪਾਸੇ ਭਾਜਪਾ ਵੀ ਨਵੇਂ ਜਿਹੜੇ ਅਕਾਲੀ ਦਲ ਨੇ ਉਹਨਾਂ ਦਾ ਰਾਹ ਅਪਣਾ ਸਕਦਾ ਹਾਲਾਂਕਿ ਇਹ ਗੱਲ ਇਸ ਚੀਜ਼ ਤੇ ਸਪਸ਼ਟ ਕਰੇਗੀ ਕਿ ਅਮਰਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਦੇ ਵਿੱਚ ਭਾਜਪਾ ਦੀ ਕਿਸ ਤਰ੍ਹਾਂ ਦੀ ਭੂਮਿਕਾ ਰੈਂਦੀ ਹੈ ਤੇ ਇਹੀ ਸਾਰਾ ਕੁਝ ਗਠਜੋੜ ਤੇ ਨਿਰਪਰ ਕਰੇਗਾ ਪੁਨਰ ਸਰਜੀਤ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਵਿੱਚ ਚੰਗੇ ਜਿਹੜੇ ਰਿਲੇਸ਼ਨ ਮੰਨੇ ਜਾਂਦੇ ਨੇ ਦਿੱਲੀ ਦੇ ਨਾਲ ਕੇਂਦਰ ਦੇ ਨਾਲ ਬੀਜਪੀ ਦੇ ਨਾਲ ਚੰਗੇ ਰਿਲੇਸ਼ਨ ਸਮਝੇ ਜਾਂਦੇ ਨੇ ਉਹ ਭਾਵੇਂ ਬੀਬੀ ਜਗੀਰਕਾਰ ਹੋਣ ਪ੍ਰੇਮ ਸਿੰਘ ਚੰਦੂ ਮੱਜਰਾ ਹੋਣ ਸਰਜੀਤ ਰਖੜਾ ਹੋਣ ਜਾਂ ਫਿਰ ਢੀਂਸਾ ਪਰਿਵਾਰ ਹੋਵੇ ਉਹਨਾਂ ਦਾ ਬੀਜਪੀ ਦੇ ਨਾਲ ਚੰਗੇ ਸਬੰਧ ਮੰਨੇ ਜਾਂਦੇ ਨੇ ਤੇ ਦੂਜੇ ਪਾਸੇ ਅਕਾਲੀ ਦਲ ਬਾਦਲ ਦੇ ਲਈ ਵੀ ਨਵੀਂ ਹੋਪ ਸ਼ੁਰੂ ਹੋਈ ਆ ਜਿਹੜੇ ਕਿ ਸੁਖਬੀਰ ਬਾਦਲ ਤੇ ਲਗਾਤਾਰ ਸਵਾਲ ਉੱਠ ਰਹੇ ਸੀ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਅੰਦਰੂਨੀ ਸਵਾਲ ਵੀ ਸੀ ਤੇ ਬਾਹਰ ਬਾਹਰ ਵਾਲਿਆਂ ਨੇ ਤਾਂ ਸਵਾਲ ਕਰਨੇ ਹੀ ਸੀ ਉਸ ਨੂੰ ਲੈ ਕੇ ਵੀ ਨਵੀਂ ਹੋਪ ਹੋਈ ਆ ਕਿਉਂਕਿ ਪੰਥਕ ਤੌਰ ਤੇ ਸੁਖਬੀਰ ਬਾਦਲ ਤੇ ਲਗਾਤਾਰ ਸਵਾਲ ਉੱਠਦੇ ਰਹੇ ਉਹਨਾਂ ਸਵਾਲਾਂ ਦੇ ਜਵਾਬ ਇਸ ਇਲੈਕਸ਼ਨ ਨੇ ਦੇ ਦਿੱਤੇ ਨੇ ਪੰਥਕ ਹਲਕੇ ਦੇ ਵਿੱਚ ਅਕਾਲੀ ਦਲ ਦਾ ਚੰਗਾ ਪ੍ਰਦਰਸ਼ਨ ਰਿਹਾ ਪਹਿਲੇ ਦੋ ਰਾਉਂਡ ਦੇ ਵਿੱਚ ਉਹ ਲੀਡ ਬਣਾਉਣ ਦੇ ਵਿੱਚ ਵੀ ਕਾਮਯਾਬ ਰਹੇ ਹਾਲਾਂਕਿ ਕੋਈ ਕੁਝ ਮਰਜ਼ੀ ਕਹੇ ਕਿਉਂਕਿ ਵੋਟਾਂ ਆਮ ਲੋਕਾਂ ਨੇ ਪਾਈਆਂ ਨੇ ਆਮ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਜਿੱਤ ਦਿੱਤੀ ਹੈ ਤੇ ਅਕਾਲੀ ਦਲ ਦਾ ਉਭਾਰ ਵੀ ਦੇਖਣ ਨੂੰ ਮਿਲਿਆ ਪੰਥਕ ਧਰਾਂ ਦੇ ਉਮੀਦਵਾਰ ਮਨਦੀਪ ਖਾਲਸਾ ਵੀ ਚੰਗੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਇਹ ਆਪਣੇ ਆਪ ਦੇ ਵਿੱਚ ਨਵੇਂ ਸਮੀਕਰਨ ਦੇ ਵੱਲ ਪੰਜਾਬ ਵੱਧ ਰਿਹਾ ਨਵੀਂ ਰਾਜਨੀਤੀ ਵੱਲ ਪੰਜਾਬ ਵੱਧ ਰਿਹਾ ਕਿਉਂਕਿ ਕਾਂਗਰਸੇ ਮੰਨੀ ਬੈਠੀ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਰਕਾਰ ਹੋਣ ਦੇ ਤੌਰ ਤੇ ਆਮ ਲੋਕਾਂ ਦੇ ਵਿੱਚ ਗੁੱਸਾ ਵਧੇਗਾ ਤੇ ਦੂਜਾ ਅਕਾਲੀ ਤੇ ਬੀਜਪੀ ਅਲੱਗ-ਅਲੱਗ ਚੱਲ ਰਹੇ ਨੇ ਤੇ ਕਾਂਗਰਸ ਚੰਗੇ ਪੋਜੀਸ਼ਨ ਦੇ ਵਿੱਚ ਹੋਵੇਗੀ ਬਸ ਜੱਦੋ ਜਹਿਦ ਹੈ ਕਿ ਕਾਂਗਰਸ ਵੱਲੋਂ ਕੌਣ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਸਵਾਲ-ਜਵਾਬ ਹੋ ਰਹੇ ਸੀ ਵਾਦ-ਵਿਵਾਦ ਚੱਲ ਰਿਹਾ ਸੀ ਪਰ ਕਾਂਗਰਸ ਨੇ ਦੇ ਲਈ ਇੰਨੀ ਵੱਡੀ ਪਾਰਟੀ ਹੋਵੇ ਤੇ ਇੰਨੀ ਵੱਡੀ ਪਾਰਟੀ ਦੇ باوجود ਇਸ ਤਰੀਕੇ ਦਾ ਪ੍ਰਦਰਸ਼ਨ ਬਹੁਤ ਉਹਨਾਂ ਦੇ ਲਈ ਨਿਰਾਸ਼ਾਜਨਕ ਹੈ ਦੂਜੇ ਪਾਸੇ ਬੀਜੇਪੀ ਜਿਹੜੀ ਕਿ ਬਹੁਤ ਸਾਰੇ ਸੂਬਿਆਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ ਤੇ ਬਿਹਾਰ ਦੇ ਵਿੱਚ ਵੀ ਲਗਭਗ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ ਤੇ ਬਹੁਤ ਵੱਡੀ ਜਿੱਤਨ ਦੇ ਨਾਲ ਬਿਹਾਰ ਦੇ ਵਿੱਚ ਉਹ ਜਿੱਤਰੇ ਨੇ ਉਹਨਾਂ ਦਾ ਜਿਹੜਾ ਐਨਡੀਏ ਉਹ ਵੱਡੀ ਜਿਹੜੀ ਜਿੱਤ ਹਾਸਲ ਕਰ ਚੁੱਕੇ ਨੇ ਤੇ ਦੂਜੇ ਪਾਸੇ ਹੁਣ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਚੰਗਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਦਾ ਵੋਟਾਂ ਦੇ ਤੌਰ ਤੇ ਦੇਖਿਆ ਜਾ ਰਿਹਾ ਪਰ ਇਹ ਮੰਨਿਆ ਜਾਂਦਾ ਹੈ ਕਿ ਜਮਿਨੀ ਚੋਣ ਜਿਹੜੀ ਹੁੰਦੀ ਹੈ ਉਹ ਸਰਕਾਰ ਦੀ ਚੋਣ ਹੁੰਦੀ ਹੈ ਤੇ ਸਰਕਾਰ ਨੇ ਹੀ ਜਿੱਤਣਾ ਹੁੰਦਾ ਪਰ ਸ਼ਬ ਸੰਕੇਤ ਅਕਾਲੀ ਦਲ ਤੇ ਪੰਥਕ ਤਰ੍ਹਾਂ ਦੇ ਲਈ ਇਸ ਇਲੈਕਸ਼ਨ ਦੇ ਵਿੱਚੋਂ ਜ਼ਰੂਰ ਸਮਝੇ ਜਾ ਸਕਦੇ ਨੇ